जो नॉर्मल पानी पी रहे हैं पिछले पचास दिनों से, वो पानी भी अब उनके शरीर के अंदर जाना बंद हो गया है। जब डॉक्टर से, मेडिकल एक्सपर्ट से बात हुई तो उन्होंने बताया कि जब एक कोई भी व्यक्ति लंबे समय से कुछ नहीं खाता है, पानी के अलावा कुछ और नहीं पीता है, तो जो उसके शरीर के जो इंटरनल ऑर्गन्स होते हैं वो भी किसी चीज को रिसीव करना बंद कर देते हैं। उनकी भी फंक्शनिंग प्रॉपर तरीके से होनी स्लो हो जाती है, वो प्रॉपर तरीके से नहीं हो पाते। और जब वो स्थिति बहुत ही ज्यादा बिगड़ जाती है, जब वो प्रॉपर तरीके से फंक्शनिंग नहीं हो पाती, तो वही चीज आगे जाके मल्टीपल ऑर्गन फेलियर की तरफ जाती है। मल्टीपल ऑर्गन फेलियर ही उसका रिजल्ट आता है उसका। तो बड़े दुख के साथ ये बात हमें कहनी पड़ रही है कि पिछले अड़तालीस घंटे से जो पानी भी पीते हैं, जितना पानी पीते हैं उतना ही पानी बाहर आ रहा है।
ਦੋਨਾਂ ਫੋਰਮਾਂ ਦੀ ਲੀਡਰਸ਼ਿਪ ਨੇ ਫੈਸਲਾ ਕੀਤਾ ਹੈ। ਦੋ ਵਜੇ ਤੋਂ ਇੱਕ ਸੌ ਇੱਕ ਇੱਕ ਸੌ ਗਿਆਰਾਂ ਇੱਕ ਸੌ ਗਿਆਰਾਂ ਜਿਨ੍ਹਾਂ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਆਗੂ ਹੀ ਸ਼ਾਮਲ ਹੋਣਗੇ, ਇੱਕ ਵੱਡਾ ਜਥਾ ਮਰਨ ਵਰਤ ਤੇ ਬੈਠੇਗਾ। ਸੋ ਇਹ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਫੈਸਲਾ ਲਿਆ ਗਿਆ ਔਰ ਇਹ ਓਨੀ ਦੇਰ ਤੱਕ ਇਸ ਜਥੇ ਦਾ ਮਰਨ ਵਰਤ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਰਕਾਰ ਮੰਗਾਂ ਨੂੰ ਲਾਗੂ ਨਹੀਂ ਕਰਦੀ।
ਮੈਂ ਸਮਝਦਾ ਇਹ ਗੱਲ ਨੂੰ ਹੋਰ ਅੱਗੇ ਵਧਾਉਣ ਨਾਲੋਂ ਡੱਲੇਵਾਲ ਜੀ ਦੀ ਜਾਨ ਬਚਾਉਣੀ ਚਾਹੀਦੀ ਹੈ ਔਰ ਸਰਕਾਰ ਨਾਲ ਗੱਲਬਾਤ ਕਰਕੇ ਆਪਸੀ ਮੁੱਦੇ ਜਿਹੜੇ ਆ ਉਹ ਹੱਲ ਕਰ ਲੈਣੇ ਚਾਹੀਦੇ ਆ। ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਸਰਕਾਰ ਨੂੰ ਵੀ ਮੰਨ ਲੈਣੀਆਂ ਚਾਹੀਦੀਆਂ ਨੇ ਔਰ ਇਹਨਾਂ ਨੂੰ ਵੀ ਜਾਇਜ਼ ਮੰਗਾਂ ਮਨਵਾ ਕੇ ਹੀ ਪਿੱਛੇ ਹਟ ਜਾਣਾ ਚਾਹੀਦਾ। ਇਸ ਤਰ੍ਹਾਂ ਦੀ ਜਿੱਦ ਔਰ ਇਸ ਤਰ੍ਹਾਂ ਦਾ Punjab ਦਾ ਬਹੁਤ ਨੁਕਸਾਨ ਹੋ ਰਿਹਾ ਔਰ Punjab ਦਾ ਹੋ ਰਿਹਾ ਤਾਂ ਦੇਸ਼ ਦਾ ਵੀ ਹੋ ਰਿਹਾ। ਆਪਣੇ ਘਰਾਂ ਨੂੰ ਜਾਣਾ ਚਾਹੀਦਾ, ਕਿਸਾਨ ਨੂੰ ਖੇਤਾਂ 'ਚ ਕੰਮ ਕਰਨਾ, ਉਹਦਾ ਫਿਰ ਟਾਈਮ ਹੈ ਕੰਮ ਦਾ ਅੱਗੇ। ਤੇ ਇਸ ਕਰਕੇ ਮੇਰਾ ਇਹੀ ਕਹਿਣਾ ਕਿ ਕਿਸਾਨ ਦੀਆਂ ਜਾਇਜ਼ ਮੰਗਾਂ ਮੰਨ ਕੇ ਉਹਦਾ ਇਹ ਅੰਦੋਲਨ ਖਤਮ ਕਰਵਾ ਕੇ ਇਹਦੇ 'ਚ ਸਿਆਣਪ ਹੈਗੀ ਆ, ਦੇਸ਼ ਦਾ ਵੀ ਹਿੱਤ ਆ ਔਰ ਇਹਨਾਂ ਦਾ ਵੀ ਹਿੱਤ ਆ। ਬਾਕੀ ਇਹ ਸਾਰੇ ਕਿਸਾਨਾਂ ਦਾ ਅੰਦੋਲਨ ਨਹੀਂ ਹੈ, ਇਹ Punjab ਦੇ ਕਿਸਾਨਾਂ ਦਾ ਅੰਦੋਲਨ ਆ ਔਰ Punjab ਦੀ ਜ਼ਿਆਦਾ ਮੰਗਾਂ ਰੱਖ ਕੇ ਇਹਨਾਂ ਨੂੰ ਗੱਲ ਕਰਨੀ ਚਾਹੀਦੀ। ਜਿਹਦੇ 'ਚ Punjab ਸਰਕਾਰ ਨੂੰ ਇਨਵੋਲਵ ਹੋਣਾ ਚਾਹੀਦਾ। Punjab ਸਰਕਾਰ ਨਹੀਂ ਇਨਵੋਲਵ ਹੋ ਰਹੀ, ਉਹਦੀ ਕੋਈ ਜ਼ਿੰਮੇਵਾਰੀ ਮਹਿਸੂਸ ਨਹੀਂ ਕਰ ਰਹੇ। ਇਹ ਬੜੀ ਮੰਦਭਾਗੀ ਗੱਲ ਹੈ।